ਹਾਂ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਾਈ, ਤੁਹਾਨੂੰ ਪਤਾ ਹੀ ਆ ਨਾ ਵੀ ਅੱਜ ਕੱਲ੍ਹ ਜਦੋਂ ਆਪਾਂ ਤਾਹਾਂ ਬਾਦਰੇ ਲਾਉਣੇ ਆ, ਡਿਜ਼ਾਈਨਾਂ ਦੇ ਵਿੱਚ ਆਉਣ ਲੱਗ ਗਏ, ਜਿਵੇਂ ਜਾਲੀਆਂ ਨੇ। ਇਹ ਪਹਿਲਾਂ ਪੁਰਾਣੇ ਟਾਈਪ ਦੀਆਂ ਜਾਲੀਆਂ ਅੱਜ ਕੱਲ੍ਹ ਦੁਬਾਰੇ ਫੇਰ ਲੱਗਣ ਲੱਗ ਗਈਆਂ। ਤੇ ਇਹ ਹੁਣ ਅਸੀਂ ਪਹਿਲਾਂ ਵੀਡੀਓ ਪਾਈ ਸੀ ਬਿਨਾਂ ਪਲਾਸਟਰ ਤੋਂ ਵੀ ਐਂ ਬਣ ਗਈ, ਤੇ ਹੁਣ ਅਸੀਂ ਪਲਾਸਟਰ ਕਰਤਾ ਚਾਰ ਚੁਫੇਰਾ ਬਾਈ। ਮਗਰਲੇ ਪਾਸੇ ਜਾਲੀ ਦੇ ਮਾਰਤਾ ਨਿਰੇ ਦਾ ਬੁਰਸ਼। ਦੇਖੋ, ਆ ਦੇਖੋ। ਲੈ ਬਾਈ, ਆਹ ਕੋਰਾਂ ਕੂਰਾਂ ਬੰਨ੍ਹ ਕੇ ਸਾਰਾ ਕਰਤਾ ਤਿਆਰ ਬਾਈ ਜਾਲੀਆਂ। ਪੂਰੀ ਮਜ਼ਬੂਤੀ ਵਾਲੀ ਚੀਜ਼ ਬਣ ਗਈ ਬਾਈ। ਮੂਹਰਲੇ ਪਾਸੇ ਵੀ ਤੇ ਨਿਰਾ ਮਾਰਿਆ ਗਾ ਤੇ ਡਬਲ ਟੱਕ ਬਣ ਗਿਆ ਬਾਈ ਇਹਦੇ। ਲੈ ਬਾਈ, ਜਾਲੀ ਬਹੁਤ ਮਜ਼ਬੂਤ ਆ, ਵਿੱਚ ਤਾਰਾਂ ਤੂਰਾਂ ਪਾਈਆਂ, ਵਿੱਚ ਤੋੜ ਕੇ ਵੀ ਦੇਖੀ ਸੀ। ਆਹ ਦੇਖੋ, ਇਹ ਸਾਡੇ ਪਿੰਡ ਸੰਘੇੜੇ ਰਾਏਕੋਟ ਰੋਡ ਤੇ ਰਿਲਾਇੰਸ ਪੈਟਰੋਲ ਪੰਪ ਕੋਲ ਮਿਲਦੇ ਨੇ ਬਾਈ। ਜਿਹਨੇ ਕਿਸੇ ਨੇ ਲੈਣੀ ਆ ਜਾਂ ਲਵਾਉਣੀ ਆ, ਸਾਡੇ ਨਾਲ ਕੰਟੈਕਟ ਕਰੇ। ਤੇ ਆਹ ਦੇਖੋ ਜੀ, ਡਬਲ ਟੱਕ ਹੱਥ ਦਾ ਲੈਵਲ 'ਚ, ਉੱਪਰਲਾ ਵੀ ਲੈਵਲ 'ਚ, ਸਾਰੇ ਦੇ ਮਤਲਬ ਲੈਵਲ ਦੇ ਵਿੱਚ ਕਰਿਆ ਹੋਇਆ ਕੰਮ ਸਾਰਾ ਬਾਈ। ਪੂਰੀਆਂ ਸੋਹਣੀਆਂ ਲੱਗਦੀਆਂ, ਨਹੀਂ ਗੱਲਬਾਤ ਹੈਗੀ। ਦੇਖੋ, ਪੂਰਾ ਕੇਰਾਂ ਦਾ ਬਾਈ ਤਸੱਲੀ ਬਖਸ਼ ਕੀਤਾ ਕੰਮ, ਬਾਕੀ ਫਿਰ ਪਤਾ ਨਹੀਂ ਹਨਾ। ਆਹ ਦੇਖੋ, ਲੈ ਬਾਈ, ਹਜੇ ਚੱਲਦਾ ਕੰਮ ਸਾਡਾ। ਬਾਹਰਲੇ ਪਾਸੇ ਥੋੜ੍ਹਾ ਲਪਾਈ ਰਹਿੰਦੀ ਹੈਗੀ। ਲੈ ਇੱਧਰ ਵੀ ਬਾਈ ਨਿਰੇ ਦਾ ਬੁਰਸ਼ ਮਾਰਿਆ ਹੋਇਆ ਹੈਗਾ। ਇਹ ਤੋਂ ਬਾਅਦ ਤਾਹਾਂ ਵੀ ਲਾਉਣੇ ਨੇ ਬਾਈ, ਇੱਥੇ ਪਲਾਸਟਰ ਪਲੂਸਟਰ ਕਰਕੇ ਉੱਪਰ ਵੀ ਲਾਵਾਂਗੇ ਆਪਾਂ, ਜਾਲੀ ਵੀ ਲਾਵਾਂਗੇ ਬਾਈ। ਤੇ ਬਾਈ ਵੀਡੀਓ ਜਿਹਨੂੰ ਸਾਡਾ ਕੰਮ ਚੰਗਾ ਲੱਗਿਆ, ਵਧੀਆ ਲੱਗਿਆ, ਵੀਡੀਓ ਸ਼ੇਅਰ ਕਰ ਦਿਆ ਕਰੋ, ਕਮੈਂਟ ਲਾਈਕ ਕਰਿਆ ਕਰੋ ਯਾਰ, ਹਨਾ। ਚੈਨਲ ਸਬਸਕ੍ਰਾਈਬ ਕਰਿਆ ਕਰੋ, ਘੰਟੀ ਮਾਰ ਦਿਆ ਕਰੋ। ਠੀਕ ਹੈ ਬਾਈ। ਆਹ ਦੇਖੋ ਬਾਈ ਜੀ, ਜਾਲੀਆਂ ਸੋਹਣੀਆਂ ਲੱਗੀਆਂ ਲੱਗੀਆਂ ਵੇ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ ਬਾਈ। ਲੈ, ਜਿਹਨੇ ਕਿਸੇ ਨੇ ਲਵਾਉਣੀ ਹੈ ਜਾਲੀ ਬਾਈ, ਸਾਡੇ ਨਾਲ ਕੰਟੈਕਟ ਕਰ ਸਕਦਾ। ਠੀਕ ਆ ਬਾਈ, ਸ਼ੁਕਰੀਆ ਜੀ, ਧੰਨਵਾਦ।